ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ, ਇਹ ਪੰਜਗਰਾਈ ਖੁਰਦ ਹੈ, ਬਾਘਾ ਪੁਰਾਣਾ ਨੂੰ ਤਹਿਸੀਲ ਪੈਂਦੀ ਹੈ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਹੱਦ ਵਾਲਾ ਪਿੰਡ ਕਿਹਾ ਜਾਂਦਾ ਕਿਉਂਕਿ ਨਾਲ ਦਾ ਪਿੰਡ ਪੰਜਗਰਾਈ ਕਲਾਂ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ ਹੈ। ਅੱਜ ਦੀ ਵੀਡੀਓ ਸੰਦੀਪ ਬਾਈ ਦੇ ਘਰੋਂ ਆ ਤੇ ਇੱਥੇ 3 ਗਾਵਾਂ ਵਿਕਰੀ ਵਾਲੀਆਂ ਹੈ। ਇਹ ਵੀਰ ਜਰਸੀ ਗਾਵਾਂ ਦਾ ਵਪਾਰ ਦਾ ਕੰਮ ਕਰਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਕੱਦ ਕਾਠ ਦਾ ਅੰਦਾਜ਼ਾ ਸਾਹਮਣੇ ਖੁਰਲੀ ਤੋਂ ਲਾ ਸਕਦੇ ਹੋ ਤੇ ਲਗਭਗ ਜੇ ਮੈਂ ਦੇਖਾਂ ਤਾਂ 2.25 ਫੁੱਟ ਦੇ ਆਸ-ਪਾਸ ਖੁਰਨੀ ਦੀ ਹਾਈਟ ਹੋਣੀ ਚਾਹੀਦੀ ਹੈ। ਗਾਵਾਂ ਉਹਦੇ ਤੋਂ ਕਿੰਨੀਆਂ ਉੱਚੀਆਂ, ਉਹਦਾ ਆਈਡੀਆ ਤੁਸੀਂ ਖੁਦ ਲਾ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਵੱਛੀ ਗੱਭਣ ਖੜੀ ਹੈ, ਇਸੇ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਵੈੜ ਦਿਖਾਵਾਂਗੇ, ਕਿੰਨਵਾਂ ਸੂਆ ਇਹਨੇ ਸੂਣਾ ਬਾਈ?
ਬਾਈ ਇਹ ਦੋਨੇ ਵੱਛੀਆਂ ਮੂੰਹੋਂ ਦੋ ਦੰਦ ਆ ਜੀ, ਦੋਨੇ ਇੱਕੋ ਫਾਰਮ ਚੋਂ ਹੀ ਲਈਆਂ ਹੋਈਆਂ ਬਾਈ।
ਠੀਕ ਹੈ, ਕਿੰਨਾ ਚਿਰ ਲਊ ਪਹਿਲੇ ਨੰਬਰ ਵਾਲੀ?
ਇਹਦੇ ਬਾਈ ਪਏ ਅੱਜ 13 ਦਿਨ ਪਏ, ਘੱਟੋ ਘੱਟ ਬਾਈ 15 ਦਿਨ ਸੰਭਾਈ ਆ ਵੱਛੀ ਦੀ, 15 ਦਿਨਾਂ ਨੂੰ ਵਧੀਆ ਤਿਆਰ ਹੋ ਗਈ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਬਾਈ?
ਡਿਮਾਂਡ ਫੋਨ ਤੇ ਆਈ ਜੋੜੇ ਦੀ।
ਤੋਰ ਦੇ। ਸੋ ਦੋਸਤੋ, ਕਿਉਂਕਿ 15 ਦਿਨਾਂ ਦੀ ਕੱਚੀ ਹੈ ਤਾਂ ਰੇਟ ਫੋਨ ਤੇ ਹੈ। ਵੱਧ ਤਿਆਰ ਹੋ ਜਾਈਏ ਤਾਂ ਵੱਧ ਰੇਟ ਅਗਲਾ ਮੰਗ ਲੈਂਦਾ, ਕਿਉਂਕਿ ਵਪਾਰ ਹੈ, ਬਿਜ਼ਨਸ ਹੈ। ਢਾਂਚਾ ਸੋਹਣਾ ਹੈ, ਰੰਗ ਸੋਹਣਾ ਹੈ, ਸਟਰਕਚਰ ਉੱਤੋਂ ਬੜਾ ਚੰਗਾ। ਦੋ ਦੰਦ ਆ ਮੂੰਹ ਦੇ ਵਿੱਚੋਂ, ਥਣ ਇਹਦੇ ਹੱਥੀਂ ਚੁਆਈ ਵਾਲੇ ਹੈ। ਲਿਆ ਬਾਈ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ, ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਸਟਰਕਚਰ ਬਹੁਤ ਚੰਗਾ। ਸੰਦੀਪ, ਇਹਦੇ ਦੰਦ ਦਿਖਾਵਾਂਗੇ ਆਪਾਂ ਵੀਡੀਓ 'ਚ ਬਾਈ?
ਹਾਂਜੀ।
ਸੋ ਦੋਸਤੋ, ਦੰਦ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਨੇ, ਸੌਖੇ ਫੜਾ ਲਏ ਤਾਂ ਤੁਹਾਨੂੰ ਦਿਖਾ ਹੀ ਦੇਣੇ। ਕਨਫਰਮ ਆ ਦੋਸਤੋ, ਦੋ ਦੰਦ। ਠੀਕ ਹੈ ਬਾਈ, ਓਕੇ। ਸੋ ਇਹ ਪਹਿਲੇ ਨੰਬਰ ਤੇ ਵੈੜ ਜਰਸੀ ਨਸਲ ਚ ਪੈਂਦੀ ਹੈ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰਿਓ। 2 ਨੰਬਰ ਤੇ ਕਾਫੀ ਕਲਰ ਦੇ ਵਿੱਚ ਹੈ, ਰੇਟ ਇਹਦਾ ਵੀ ਫੋਨ ਤੇ ਆ, ਦੋ ਦੰਦ ਹੀ ਇਹ ਹੈ। ਕਿੰਨੇ ਦਿਨ ਲੈ ਜੂ ਸੰਦੀਪ ਵਿਚਾਲੜੇ ਜਿਹੜੀ ਗਾ ਵੈੜ?
ਬਾਈ ਇਹਦੇ 7 ਕੁ ਦਿਨ ਬਾਕੀ ਆ ਜੀ।
ਤੋਰ ਦੇ ਬਾਈ। ਰੇਟ ਇਹਦਾ ਵੀ ਫੋਨ ਤੇ ਹੀ ਹੈ?
ਹਾਂਜੀ ਹਾਂਜੀ।
ਸੋ 7 ਦਿਨ ਬਾਕੀ ਹੈ ਦੋਸਤੋ, ਥਣ ਨਰੋਆ ਲੱਗਾ, ਹਵਾਨਾ ਪਛਾਣ ਨੂੰ ਵੀ ਚੰਗਾ ਹੈ, ਕਾਫੀ ਕਲਰ ਹੈ ਇਹਦਾ। ਪਹਿਲਣ ਵੈੜ ਇੱਕ ਹਫ਼ਤੇ ਵਿੱਚ ਦੀ ਬੱਚੇ ਨੂੰ ਜਨਮ ਦੇ ਦੂਗੀ। ਹਵਾਨਾ ਫਿਟਿੰਗ ਵਾਲਾ ਰੱਖੂਗੀ, ਜੇ ਦਿਨ ਵੱਧ ਲੈ ਗਈ ਤਾਂ ਬੜਾ ਚੰਗਾ ਹਵਾਨਾ, ਵੈਸੇ 7 ਦਿਨਾਂ 'ਚ ਵੀ ਬਹੁਤ ਭਰ ਸਕਦੀ ਹੈ, ਇਸ ਟਾਈਮ ਵੀ ਹਵਾਨਾ ਚੰਗਾ ਦਿਸਦਾ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਨਿਕਲਣਗੇ। ਕੇਰਾਂ ਪਸ਼ੂ ਨੇੜ ਆਇਆ ਥੋੜ੍ਹੇ ਥਣ ਛੋਟੇ ਕਰ ਜਾਂਦਾ ਹੁੰਦਾ ਭਲੂਣ 'ਚ, ਗਾਵਾਂ ਖਾਸ ਕਰਕੇ। ਉਹ ਗਰਮੀ ਦਾ ਟਾਈਮ ਆ ਦੋਸਤੋ, ਗੋਹਾ ਨਰਮ ਕਰਨ ਲੱਗ ਗਈ ਆ। ਖੈਰ ਹਜੇ ਦਿਨ ਫਿਰ ਵੀ ਇਹਨੇ ਲੈ ਜਾਣੇ ਆ। ਇਹ ਵੀ ਦੋ ਦੰਦ ਕਨਫਰਮ ਆ। ਓਕੇ ਬਾਈ।
ਸੋ ਇਹ 2 ਨੰਬਰ ਦੇ ਉੱਤੇ ਵੈੜ ਦੇਖੋ, ਇਹ ਤੋਂ ਬਾਅਦ ਚ ਇੱਕ ਤੁਹਾਨੂੰ ਗਾਂ ਦਿਖਾਉਣਾ ਹੈ ਇਹ ਤੋਂ ਅੱਗੇ 3 ਨੰਬਰ ਤੇ।
ਗੋਹਾ ਨਰਮ ਕਰਨ ਦਾ ਵੀ ਕਾਰਨ ਬਾਈ ਮੱਕੀ ਪੈਂਦੀ ਆ ਸੈਲੇਜ ਵਾਲੀ, ਉਹਦੇ ਕਰਕੇ ਥੋੜਾ ਜਿਹਾ ਵੱਧ ਖਾ ਜਾਂਦੀਆਂ ਇਹ।
ਅੱਛਾ, ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਜਿਹੜੀ 3 ਨੰਬਰ ਤੇ ਹੈ ਬਾਈ?
ਇਹ ਦੂਜਾ ਸੂਆ ਬਾਈ, 10-12 ਦਿਨ ਇਹਦੇ ਬਾਕੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹ ਬਾਈ ਰੇਟ 82 ਕਰਾ ਲਓ, 82 75,000 ਦੀ ਵੈੜ ਦੇ ਦਾਂ।
ਤੋਰ ਦੇ। 75,000 ਦੀ ਦੋਸਤੋ ਇਹ ਗਾਂ ਮਿਲੂਗੀ। ਹਜੇ ਦਿਨ ਇਹਦੇ ਪਏ ਆ, ਵਜਨ ਚੰਗਾ ਹੈ। ਸੋ ਇਹਦੀ ਡਿਮਾਂਡ 75,000 ਬਾਈ ਨੇ ਰੱਖੀ ਹੈ। ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ ਜਿਹਨੂੰ ਚੰਗੀ ਲੱਗਦੀ ਹੈ।
ਡਿਮਾਂਡ 82,000 ਆ ਬਾਈ।
ਡਿਮਾਂਡ 82,000 ਹੈ, ਦੇਣੀ 75 ਦੀ ਹੈ।
ਹਾਂਜੀ। ਦੇ 75 ਦੀ ਦੇਣਾ।
ਸੋ ਦੋਸਤੋ ਦੇਣੀ 75 ਦੀ ਹੈ, ਡਿਮਾਂਡ 82,000। ਵਜਨ ਚੰਗਾ ਇਹਦਾ ਵੀ, ਬਾਕੀ ਹਜੇ ਹਵਾਨਾ ਤੇ ਨੇ ਬਣਾਉਣਾ ਹੀ ਸ਼ੁਰੂ ਕੀਤਾ, ਖੈਰ ਦਿਨ ਇਹਦੇ ਜ਼ਿਆਦਾ ਪਏ ਆ। ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਹਜੇ 10-12 ਦਿਨ ਦੋਸਤੋ, 15 ਦਿਨ ਇਹ ਵੀ ਲੈ ਸਕਦੀ ਹੈ। ਬਾਕੀ ਤੁਸੀਂ ਆ ਕੇ ਦੇਖ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।